ਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਹਾਂ ਚੌਵੀ ਤਵੀਆਂ, ਪ੍ਰੈਸ਼ਰ ਵਾਲੀਆਂ ਤਵੀਆਂ ਨੇ। ਮਾਡਲ ਹੈ ਜੀ ਦੋ ਹਜ਼ਾਰ ਅਠਾਰਾਂ, ਏਰੀਆ ਮੋਗਾ, ਬਹੁਤ ਘੱਟ ਚੱਲੀਆਂ ਹੋਈਆਂ ਨੇ। ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਪਚਾਸੀ ਹਜ਼ਾਰ। ਚੌਵੀ ਤਵੀਆਂ ਵਿਕਾਊ ਨੇ ਜੀ, ਪ੍ਰੈਸ਼ਰ ਵਾਲੀਆਂ ਤਵੀਆਂ ਨੇ। ਮਾਡਲ ਹੈ ਜੀ ਦੋ ਹਜ਼ਾਰ ਅਠਾਰਾਂ, ਏਰੀਆ ਕਿਸਾਨ ਵੀਰ ਦਾ ਮੋਗਾ, ਬਹੁਤ ਘੱਟ ਵਰਤੀਆਂ ਨੇ। ਰੇਟ ਹੈ ਜੀ ਇੱਕ ਲੱਖ ਪਚਾਸੀ ਹਜ਼ਾਰ। ਇਹਨਾਂ ਦਾ ਵੀਜ਼ਾ ਲੱਗ ਗਿਆ, ਇਸ ਕਰਕੇ ਜਲਦੀ ਵੇਚ ਰਹੇ ਨੇ। ਕਿਸਾਨ ਵੀਰ ਦਾ ਨੰਬਰ ਹੈ ਅਠਾਨਵੇਂ ਇੱਕ ਸੌ ਬਿਆਲੀ ਚੁਤਾਲੀ ਚਾਰ ਸੌ ਅਠਤਾਲੀ, ਅਠਾਨਵੇਂ ਇੱਕ ਸੌ ਬਿਆਲੀ ਚੁਤਾਲੀ ਚਾਰ ਸੌ ਅਠਤਾਲੀ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਤਵੀਆਂ ਖਰੀਦ ਸਕਦੇ ਹੋ ਜੀ। ਜਿਹੜੇ ਵੀਰ ਸਾਡੇ ਚੈਨਲ ਦੇ ਨਾਲ ਜੁੜ ਰਹੇ ਹੈ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਆ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ, ਤੇ ਜਿਹੜੇ ਵੀਰ ਨਵੇਂ ਆ ਉਹ ਸਬਸਕ੍ਰਾਈਬ ਬਟਨ ਨੂੰ ਦੱਬ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਕਿ ਜਿਹੜੀ ਵੀ ਅਸੀਂ ਵੀਡੀਓ ਪਾਈਏ ਸਿੱਧਾ ਤੁਹਾਡੇ ਕੋਲੇ ਪਹੁੰਚੇ ਤੇ ਤੁਸੀਂ ਇੱਕ ਵੀ ਵੀਡੀਓ ਸਾਡੀ ਮਿਸ ਨਾ ਕਰੋ। ਅੱਗੇ ਜੀ ਜੌਨਡੀਅਰ ਤਰਵੰਜਾ ਦਸ ਟਰੈਟ ਵਿਕਾਊ ਹੈ। ਮਾਡਲ ਹੈ ਜੀ ਦੋ ਹਜ਼ਾਰ ਦਸ, ਟਾਇਰ ਸਤਾਨਵੇਂ ਪੈਸੇ ਪਏ ਹੈ, ਅਪੋਲੋ ਦੇ ਟਾਇਰ। ਏਰੀਆ ਜੀ ਭਿਵਾਨੀ, ਹਰਿਆਣਾ। ਰੇਟ ਮੰਗਿਆ ਜਿਹੜਾ ਕਿਸਾਨ ਵੀਰ ਨੇ ਚਾਰ ਲੱਖ ਅੱਸੀ ਹਜ਼ਾਰ। ਜੌਨਡੀਅਰ ਤਰਵੰਜਾ ਦਸ ਟਰੈਟ ਵਿਕਾਊ ਹੈ ਜੀ, ਮਾਡਲ ਹੈ ਦੋ ਹਜ਼ਾਰ ਦਸ, ਟਾਇਰ ਹੈ ਜੀ ਸਤਾਨਵੇਂ ਪੈਸੇ, ਅਪੋਲੋ ਦੇ ਟਾਇਰ। ਏਰੀਆ ਕਿਸਾਨ ਵੀਰ ਦਾ ਭਿਵਾਨੀ, ਹਰਿਆਣਾ। ਰੇਟ ਮੰਗੇ ਜੀ ਚਾਰ ਲੱਖ ਅੱਸੀ ਹਜ਼ਾਰ। ਕਿਸਾਨ ਵੀਰ ਦਾ ਨੰਬਰ ਹੈ ਸਤਾਸੀ ਜ਼ੀਰੋ ਅਠਾਸੀ ਵੀਹ ਸੱਤ ਸੌ ਤਿਹੱਤਰ, ਸਤਾਸੀ ਜ਼ੀਰੋ ਅਠਾਸੀ ਵੀਹ ਸੱਤ ਸੌ ਤਿਹੱਤਰ, ਸਤਾਸੀ ਜ਼ੀਰੋ ਅਠਾਸੀ ਵੀਹ ਸੱਤ ਸੌ ਤਿਹੱਤਰ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਟ ਖਰੀਦ ਸਕਦੇ ਹੋ ਜੀ। add kraon ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਵੀਡੀਓ ਦੇ ਜਮ੍ਹਾਂ ਥੱਲੇ ਖੱਟੇ ਅਕਸ਼ਰਾਂ 'ਚ ਸ਼ੋਅ ਹੋ ਰਿਹਾ। ਉਸ ਨੰਬਰ 'ਤੇ ਤੁਸੀਂ ਪੰਜ ਤੋਂ ਸੱਤ ਫੋਟੋਆਂ ਜਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਜੇ ਕੋਈ ਵੀਰ ਵੀਡੀਓ ਬਣਾਉਣਾ ਚਾਹੁੰਦਾ ਤਾਂ ਫੋਨ ਟੇਢਾ ਕਰਕੇ ਤੇ ਫੁੱਲ ਡਿਟੇਲ ਭੇਜਿਆ ਕਰੋ ਜੀ।
ਅੱਗੇ ਜੀ ਪਾਵਰਟ੍ਰੈਕ ਸਕੋਟ ਚਾਰ ਸੌ ਚਾਲੀ ਟਰੈਟ ਵਿਕਾਊ ਹੈ ਜੀ। ਮਾਡਲ ਹੈ ਜੀ ਉੱਨੀ ਸੌ ਨੜਿਨਵੇਂ। ਰੇਟ ਮੰਗਿਆ ਕਿਸਾਨ ਵੀਰ ਨੇ ਇੱਕ ਲੱਖ ਪੰਜਾਹ ਹਜ਼ਾਰ। ਏਰੀਆ ਜੀ ਗੰਗਾਨਗਰ, ਰਾਜਸਥਾਨ। ਪਾਵਰਟ੍ਰੈਕ ਸਕੋਟ ਟਰੈਟ ਵਿਕਾਊ ਹੈ ਜੀ ਚਾਰ ਸੌ ਚਾਲੀ, ਮਾਡਲ ਹੈ ਜੀ ਉੱਨੀ ਸੌ ਨੜਿਨਵੇਂ। ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਪੰਜਾਹ ਹਜ਼ਾਰ। ਏਰੀਆ ਜੀ ਗੰਗਾਨਗਰ, ਰਾਜਸਥਾਨ। ਕਿਸਾਨ ਵੀਰ ਦਾ ਨੰਬਰ ਹੈ ਚੁਰਾਨਵੇਂ ਇੱਕ ਸੌ ਬੱਤੀ ਬੱਤੀ ਜ਼ੀਰੋ ਅਠੱਤੀ, ਚੁਰਾਨਵੇਂ ਇੱਕ ਸੌ ਬੱਤੀ ਬੱਤੀ ਜ਼ੀਰੋ ਅਠੱਤੀ, ਚੁਰਾਨਵੇਂ ਇੱਕ ਸੌ ਬੱਤੀ ਬੱਤੀ ਜ਼ੀਰੋ ਅਠੱਤੀ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ tractor ਖਰੀਦ ਸਕਦੇ ਹੋ। ਕਈ ਵੀਰ ਭੁਲੇਖੇ ਨਾਲ ਫੋਨ ਲਾ ਲੈਂਦੇ, ਇਸ ਕਰਕੇ ਤੁਹਾਨੂੰ ਦੱਸਦੇ, ਜਿਵੇਂ ਆਪਾਂ ਡਿਟੇਲ ਬੋਲੀ ਹੈ ਉਹਦੇ ਵਿੱਚ ਹੀ ਆਪਾਂ ਕਿਸਾਨ ਵੀਰ ਦਾ ਨੰਬਰ ਬੋਲਿਆ। ਤੁਸੀਂ ਡਿਟੇਲ ਚੈੱਕ ਕਰਕੇ ਉਹਨਾਂ 'ਤੇ ਤੁਸੀਂ ਗੱਲਬਾਤ ਕਰਿਆ ਕਰੋ ਜੀ। ਕਈ ਵੀ ਸਾਨੂੰ ਫੋਨ ਲਾ ਕੇ ਪੁੱਛਦੇ ਆ ਕਿ ਸੰਦ ਤੁਹਾਡੇ ਘਰੇ ਖੜ੍ਹੇ ਆ, ਸਾਡੇ ਘਰੇ ਨਹੀਂ ਹੁੰਦੇ ਜੀ, ਸਾਡਾ ਕੰਮ ਸਿਰਫ ਐਡ ਲਾਉਣ ਦਾ ਹੁੰਦਾ। ਸਾਡਾ WhatsApp number ਹੈ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਅਸੀਂ ਐਂ ਕਹਿੰਦੇ ਹਾਂ ਕਿ ਵੀਡੀਓ ਦੇ ਜਮਾਂ ਥੱਲੇ ਹੈ। ਉਹ ਇਸ ਕਰਕੇ ਦੱਸਦੇ ਹਾਂ ਕਿ ਕਈ ਵੀਰ ਐਡ ਕਰਾਉਣਾ ਚਾਹੁੰਦੇ ਹੋਣ ਤਾਂ ਉਸ ਨੰਬਰ 'ਤੇ ਡਿਟੇਲ ਤੇ ਫੋਟੋਆਂ ਭੇਜ ਸਕਦੇ ਹੋ। ਅੱਗੇ ਜੀ ਸੋਨਾਲੀਕਾ ਸੱਤ ਸੌ ਪੰਜਾਹ ਟਰੈਟ ਵਿਕਾਊ ਹੈ ਜੀ। ਮਾਡਲ ਹੈ ਜੀ ਦੋ ਹਜ਼ਾਰ ਪੰਦਰਾਂ, ਟਾਇਰ ਪੰਜਾਹ ਪੈਸੇ ਪਏ ਆ। ਰੇਟ ਮੰਗਿਆ ਜਿਹੜਾ ਕਿਸਾਨ ਵੀਰ ਨੇ ਚਾਰ ਲੱਖ। ਏਰੀਆ ਜੀ ਕਰਨਾਲ। ਸੋਨਾਲੀਕਾ ਟਰੈਟ ਵਿਕਾਊ ਹੈ ਸੱਤ ਸੌ ਪੰਜਾਹ, ਮਾਡਲ ਹੈ ਜੀ ਦੋ ਹਜ਼ਾਰ ਪੰਦਰਾਂ, ਟਾਇਰ ਪੰਜਾਹ ਪੈਸੇ ਪਏ ਹੈ। ਰੇਟ ਮੰਗੇ ਕਿਸਾਨ ਵੀਰ ਨੇ ਚਾਰ ਲੱਖ। ਏਰੀਆ ਜੀ ਕਰਨਾਲ। ਕਿਸਾਨ ਵੀਰ ਦਾ ਨੰਬਰ ਹੈ ਤਰਾਨਵੇਂ ਜ਼ੀਰੋ ਇਕਾਹਠ ਚੌਵੀ ਇੱਕ ਸੌ ਤੇਰ੍ਹਾਂ, ਤਰਾਨਵੇਂ ਜ਼ੀਰੋ ਇਕਾਹਠ ਚੌਵੀ ਇੱਕ ਸੌ ਤੇਰ੍ਹਾਂ, ਤਰਾਨਵੇਂ ਜ਼ੀਰੋ ਇਕਾਹਠ ਚੌਵੀ ਇੱਕ ਸੌ ਤੇਰ੍ਹਾਂ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ tractor ਖਰੀਦ ਸਕਦੇ ਹੋ। ਕਈ ਵੀਰਾਂ ਦੇ ਸਾਨੂੰ ਫੋਨ 'ਤੇ ਮੈਸੇਜ ਆਉਂਦੇ ਆ ਕਿ ਸਾਡੀ ਐਡ ਕੱਢ ਦਿਓ ਵੀਰੇ, ਐਡ ਕੱਢੀ ਨਹੀਂ ਜਾ ਸਕਦੀ। ਇਸ ਕਰਕੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਇੱਕ ਮਹੀਨੇ ਤੋਂ ਬਾਅਦ ਉਹਨਾਂ ਨੂੰ ਫੋਨ ਨਾ ਲਾਇਆ ਕਰੋ। ਜਿਹੜੀ ਤਰੀਕ ਨੂੰ ਵੀਡੀਓ ਪਾਈ ਹੁੰਦੀ ਹੈ, ਆਪਾਂ ਚੜ੍ਹਾਈ ਹੁੰਦੀ ਹੈ, ਉਸ ਤੋਂ ਲੈ ਕੇ ਇੱਕ ਮਹੀਨੇ ਦੇ ਵਿੱਚ ਵਿੱਚ ਫੋਨ ਕਰਿਆ ਕਰੋ ਜੀ, ਬਾਅਦ 'ਚ ਫੋਨ ਨਾ ਲਾਇਆ ਕਰੋ। ਕਈ ਵੀਰਾਂ ਦੇ ਸੰਦ ਸੇਲ ਹੋ ਜਾਂਦੇ ਆ, ਫਿਰ ਉਹਨਾਂ ਨੂੰ ਦਿੱਕਤ ਆਉਂਦੀ ਹੈ, ਇਸ ਕਰਕੇ ਤੁਸੀਂ ਧਿਆਨ ਰੱਖਿਆ ਕਰੋ ਜੀ। ਜਲਦੀ ਜਲਦੀ ਵੀਡੀਓ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ ਜੀ। ਅੱਗੇ ਜੀ ਕੇ ਐਸ ਦਾ ਰੀਪਰ ਵਿਕਾਊ ਹੈ, ਕੇ ਐਸ ਏ ਦਾ ਰੀਪਰ ਵਿਕਾਊ ਹੈ, ਮਾਡਲ ਦੋ ਹਜ਼ਾਰ ਪੰਦਰਾਂ, ਰੇਟ ਹੈ ਜੀ ਇੱਕ ਲੱਖ ਪਚਾਸੀ ਹਜ਼ਾਰ। ਏਰੀਆ ਜੀ ਜੈਤੋ, ਬਹੁਤ ਘੱਟ ਚੱਲਿਆ ਹੋਇਆ। ਕੇ ਐਸ ਏ ਦਾ ਰੀਪਰ ਵਿਕਾਊ ਹੈ ਜੀ, ਮਾਡਲ ਹੈ ਦੋ ਹਜ਼ਾਰ ਪੰਦਰਾਂ, ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਪਚਾਸੀ ਹਜ਼ਾਰ। ਏਰੀਆ ਜੀ ਜੈਤੋ, ਬਹੁਤ ਘੱਟ ਚੱਲਿਆ ਹੋਇਆ, ਬਹੁਤ ਘੱਟ ਚੱਲਿਆ ਤੇ ਬਹੁਤ ਸਾਫ਼ ਕੰਡੀਸ਼ਨ ਦਾ ਰੀਪਰ ਹੈ ਜੀ।
ਕਿਸਾਨ ਵੀਰ ਦਾ ਨੰਬਰ ਹੈ ਸਤਾਨਵੇਂ ਅੱਠ ਸੌ ਸੋਲਾਂ ਇਕਿਆਸੀ ਨੌ ਸੌ ਪਚਵੰਜਾ, ਸਤਾਨਵੇਂ ਅੱਠ ਸੌ ਸੋਲਾਂ ਇਕਿਆਸੀ ਨੌ ਸੌ ਪਚਵੰਜਾ, ਸਤਾਨਵੇਂ ਅੱਠ ਸੌ ਸੋਲਾਂ ਇਕਿਆਸੀ ਨੌ ਸੌ ਪਚਵੰਜਾ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਰੀਪਰ ਖਰੀਦ ਸਕਦੇ ਹੋ ਜੀ। ਇੱਕ ਵੀਰੇ, ਕਈ ਵਾਰੀ ਜਵਾਕ ਮਜ਼ਾਕ ਕਰ ਦਿੰਦੇ, ਇਸ ਕਰਕੇ ਤੁਸੀਂ ਇਸ ਗੱਲ ਦਾ ਧਿਆਨ ਜ਼ਰੂਰ ਰੱਖਿਆ ਕਰੋ ਕਿ ਕਈ ਵਾਰੀ ਜੇ ਸਾਥੋਂ ਐਡ ਲੱਗ ਗਈ, ਅਸੀਂ ਦੁਬਾਰੇ ਕੱਢ ਨਹੀਂ ਸਕਾਂਗੇ। ਇਸ ਕਰਕੇ ਤੁਹਾਨੂੰ ਦੱਸ ਦਈਏ, ਪਹਿਲਾਂ ਸਲਾਹ ਮਸ਼ਵਰਾ ਕਰਕੇ ਫੇਰ ਵੀਰੇ ਸਾਨੂੰ ਡਿਟੇਲ ਅਤੇ ਫੋਟੋਆਂ ਸੈਂਡ ਕਰਿਆ ਕਰੋ ਜੀ। ਕਈ ਵਾਰੀ ਜਵਾਕ ਮਜ਼ਾਕ ਕਰ ਦਿੰਦੇ ਆ, ਇਸ ਗੱਲ ਦਾ ਤੁਸੀਂ ਧਿਆਨ ਰੱਖਿਆ ਕਰੋ। ਅੱਗੇ ਜੀ ਆਸ਼ਾ ਟਰੈਕਟਰ ਵਿਕਾਊ ਹੈ, ਮਾਡਲ ਹੈ ਜੀ ਉੱਨੀ ਸੌ ਬਾਨਵੇਂ, ਟਾਇਰ ਜਮਾਂ ਨਵੇਂ ਪਏ ਹੈ ਜੀ। ਏਰੀਆ ਕਿਸਾਨ ਵੀਰ ਦਾ ਮਾਨਸਾ। ਰੇਟ ਮੰਗਿਆ ਜੀ ਇੱਕ ਲੱਖ ਪੈਂਤੀ ਹਜ਼ਾਰ। ਆਸ਼ਾ ਟਰੈਕਟਰ ਵਿਕਾਊ ਹੈ ਜੀ, ਮਾਡਲ ਹੈ ਉੱਨੀ ਸੌ ਬਾਨਵੇਂ, ਏਰੀਆ ਜੀ ਕਿਸਾਨ ਵੀਰ ਦਾ ਮਾਨਸਾ, ਟਾਇਰ ਜਮਾਂ ਨਵੇਂ ਪਏ ਹੈ। ਰੇਟ ਮੰਗਿਆ ਜੀ ਇੱਕ ਲੱਖ ਪੈਂਤੀ ਹਜ਼ਾਰ। ਕਿਸਾਨ ਵੀਰ ਦਾ ਨੰਬਰ ਹੈ ਜੀ ਨੱਬੇ ਦੋ ਸੌ ਸੈਂਤੀ ਪੰਦਰਾਂ ਦੋ ਸੌ ਤਰੇਹਠ, ਨੱਬੇ ਦੋ ਸੌ ਸੈਂਤੀ ਪੰਦਰਾਂ ਦੋ ਸੌ ਤਰੇਹਠ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਵੀਡੀਓ ਦੇ ਜਮ੍ਹਾਂ ਥੱਲੇ ਖੱਟੇ ਅਕਸ਼ਰਾਂ ਸ਼ੋਅ ਹੋ ਰਿਹਾ। ਉਸ ਨੰਬਰ 'ਤੇ ਪੰਜ ਤੋਂ ਸੱਤ ਫੋਟੋਆਂ ਜਾਂ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਇਹ ਨੰਬਰ ਸਿਰਫ ਸਾਡਾ ਐਡ ਕਰਵਾਉਣ ਦੇ ਲਈ ਹੁੰਦਾ। ਜਲਦੀ ਜਲਦੀ ਵੀਡੀਓ ਸ਼ੇਅਰ ਕਰਿਓ ਤੇ ਲਾਈਕ ਕਰਿਓ। ਅੱਜ ਅਸੀਂ ਲੈ ਕੇ ਆਏ ਸਵਿਫਟ ਗੱਡੀ, ਮਾਡਲ ਦੋ ਹਜ਼ਾਰ ਤੇਰਾਂ, ਰੇਟ ਮੰਗਿਆ ਚਾਰ ਲੱਖ ਚਾਲੀ ਹਜ਼ਾਰ, ਏਰੀਆ ਜੀ ਰੋੜੀ, ਪਿੰਡ ਸਿਰਸਾ। ਸਵਿਫਟ ਗੱਡੀ ਵਿਕਾਊ ਹੈ ਜੀ, ਮਾਡਲ ਹੈ ਦੋ ਹਜ਼ਾਰ ਤੇਰਾਂ, ਰੇਟ ਮੰਗਿਆ ਚਾਰ ਲੱਖ ਚਾਲੀ ਹਜ਼ਾਰ, ਏਰੀਆ ਜੀ ਪਿੰਡ ਰੋੜੀ ਸਿਰਸਾ। ਇਹਨਾਂ ਦਾ ਨੰਬਰ ਹੈ ਜੀ ਚੁਰਾਨਵੇਂ ਛੇ ਸੌ ਤਰੇਹਠ ਬੱਤੀ ਜ਼ੀਰੋ ਚੌਂਤੀ, ਚੁਰਾਨਵੇਂ ਛੇ ਸੌ ਤਰੇਹਠ ਬੱਤੀ ਜ਼ੀਰੋ ਚੌਂਤੀ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਗੱਡੀ ਖਰੀਦ ਸਕਦੇ ਹੋ ਜੀ। ਅੱਗੇ ਜੀ ਸਟੈਂਡਰਡ ਚਾਰ ਸੌ ਪਝੱਤਰ ਡੀ I, model ਹੈ ਜੀ ਦੋ ਹਜ਼ਾਰ ਬਾਰਾਂ, ਰੇਟ ਮੰਗੇ ਕਿਸਾਨ ਵੀਰ ਨੇ ਚਾਰ ਲੱਖ ਦਸ ਹਜ਼ਾਰ, ਏਰੀਆ ਜੀ ਰਾਜਪੁਰਾ ਪਟਿਆਲਾ। ਸਟੈਂਡਰਡ ਚਾਰ ਸੌ ਪਝੱਤਰ ਡੀ I, model ਦੋ ਹਜ਼ਾਰ ਬਾਰਾਂ, ਰੇਟ ਮੰਗੇ ਜੀ ਚਾਰ ਲੱਖ ਦਸ ਹਜ਼ਾਰ, ਏਰੀਆ ਰਾਜਪੁਰਾ ਪਟਿਆਲਾ। ਕਿਸਾਨ ਵੀਰ ਦਾ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਬਿਆਲੀ ਸੱਠ ਚਾਰ ਸੌ ਇਕਾਹਠ, ਅਠਾਨਵੇਂ ਇੱਕ ਸੌ ਬਿਆਲੀ ਸੱਠ ਚਾਰ ਸੌ ਇਕਾਹਠ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਜਿਹੜੇ ਵੀਰ ਸਾਡੇ ਚੈਨਲ ਨਾਲ ਜੁੜ ਰਹੇ ਨੇ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਅੱਗੇ ਜੀ ਸਵਰਾਜ ਸੱਤ ਸੌ ਚੁਤਾਲੀ ਐਫ ਈ, ਮਾਡਲ ਹੈ ਜੀ ਦੋ ਹਜ਼ਾਰ, ਰਾਜਸਥਾਨ ਦਾ ਨੰਬਰ ਹੈ। ਟਾਇਰ ਹੈ ਜੀ ਚੌਦਾਂ ਨੌ ਅਠਾਈ ਦੇ। ਰੇਟ ਮੰਗਿਆ ਕਿਸਾਨ ਵੀਰ ਨੇ ਦੋ ਲੱਖ। ਸਵਰਾਜ ਸੱਤ ਸੌ ਚੁਤਾਲੀ ਐਫ ਈ tractor ਵਿਕਾਊ ਹੈ ਜੀ। ਮਾਡਲ ਹੈ ਜੀ ਦੋ ਹਜ਼ਾਰ, ਰਾਜਸਥਾਨ ਦਾ ਨੰਬਰ ਹੈ। ਟਾਇਰ ਚੌਦਾਂ ਨੌ ਅਠਾਈ ਦੇ ਹੈ। ਰੇਟ ਮੰਗੇ ਕਿਸਾਨ ਵੀਰ ਨੇ ਦੋ ਲੱਖ। ਕਿਸਾਨ ਵੀਰ ਦਾ ਨੰਬਰ ਹੈ ਜੀ ਨੜਿਨਵੇਂ ਇੱਕ ਸੌ ਤਰਤਾਲੀ ਜ਼ੀਰੋ ਬਾਈ ਪਚਾਨਵੇਂ, ਨੜਿਨਵੇਂ ਇੱਕ ਸੌ ਤਰਤਾਲੀ ਜ਼ੀਰੋ ਬਾਈ ਪਚਾਨਵੇਂ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ tractor ਖਰੀਦ ਸਕਦੇ ਹੋ ਜੀ। add kraon lyi sada whatsup number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਸਿਰਫ add ਕਰਵਾਉਣ ਦੇ ਲਈ ਹੁੰਦਾ। ਉਸ ਨੰਬਰ 'ਤੇ ਪੰਜ ਤੋਂ ਸੱਤ ਫੋਟੋਆਂ ਅਤੇ ਫੁੱਲ ਡਿਟੇਲ ਜਾਂ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ। add ਕਰਵਾਉਣ ਦਾ ਕੋਈ ਖਰਚਾ ਨਹੀਂ। ਅੱਗੇ ਜੀ ਟਰਾਲੀ ਗਿਆਰਾਂ ਬਾਏ ਛੇ ਪੁਆਇੰਟ ਛੇ ਦੀ, ਪੂਰੀ ਮਜ਼ਬੂਤ ਤੇ ਹੈਵੀ ਟਰਾਲੀ, ਬਿਨਾਂ ਜੈਕ ਵਾਲੀ ਹੈ ਜੀ। ਟਾਇਰ ਪੰਤਾਲੀ ਪੈਸੇ ਪਏ ਹੈ। ਰੇਟ ਮੰਗਿਆ ਕਿਸਾਨ ਵੀਰ ਨੇ ਸਤਵੰਜਾ ਹਜ਼ਾਰ। ਟਰਾਲੀ ਵਿਕਾਊ ਹੈ ਜੀ, ਗਿਆਰਾਂ ਬਾਏ ਛੇ ਪੁਆਇੰਟ ਛੇ ਦੀ, ਪੂਰੀ ਮਜ਼ਬੂਤ ਹੈਵੀ ਟਰਾਲੀ ਹੈ, ਬਿਨਾਂ ਜੈਕ ਵਾਲੀ ਹੈ। ਟਾਇਰ ਹੈ ਜੀ ਪੰਤਾਲੀ ਪੈਸੇ। ਰੇਟ ਮੰਗੇ ਕਿਸਾਨ ਵੀਰ ਨੇ ਸਤਵੰਜਾ ਹਜ਼ਾਰ। ਕਿਸਾਨ ਵੀਰ ਦਾ ਨੰਬਰ ਹੈ ਜੀ ਤਿਰਾਸੀ ਛੇ ਸੌ ਅਠਾਹਠ ਸੱਤ ਸੌ ਉਣਾਨਵੇਂ, ਤਿਰਾਸੀ ਛੇ ਸੌ ਅਠਾਹਠ ਸੱਤ ਸੌ ਉਣਾਨਵੇਂ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰਾਲੀ ਖਰੀਦ ਸਕਦੇ ਹੋ ਜੀ। ਅੱਗੇ ਜੀਪ ਵਿਕਾਊ ਹੈ ਜੀ, ਮਹਿੰਦਰਾ ਪੰਜ ਸੌ ਪਝੱਤਰ ਡੀ I, model ਹੈ ਜੀ ਉੱਨੀ ਸੌ ਪਚਾਨਵੇਂ, ਡਿਸਕ ਬ੍ਰੇਕ ਹੈ। ਰੇਟ ਹੈ ਜੀ ਇੱਕ ਲੱਖ ਚਾਲੀ ਹਜ਼ਾਰ। ਪਿੰਡ ਘੜਕਾ, ਤਰਨਤਾਰਨ। ਜੀਪ ਵਿਕਾਊ ਹੈ ਜੀ, ਮਹਿੰਦਰਾ ਪੰਜ ਸੌ ਪਝੱਤਰ ਡੀ I, model ਉੱਨੀ ਸੌ ਪਚਾਨਵੇਂ, ਡਿਸਕ ਬ੍ਰੇਕ ਹੈ। ਰੇਟ ਹੈ ਜੀ ਇੱਕ ਲੱਖ ਚਾਲੀ ਹਜ਼ਾਰ। ਕਿਸਾਨ ਵੀਰ ਦਾ ਏਰੀਆ ਘੜਕਾ, ਤਰਨਤਾਰਨ। ਇਹਨਾਂ ਦਾ ਨੰਬਰ ਹੈ ਜੀ ਨੜਿਨਵੇਂ ਇੱਕ ਸੌ ਪੰਜਾਹ ਪੈਂਹਠ ਨੌ ਸੌ ਬਿਆਸੀ, ਨੜਿਨਵੇਂ ਇੱਕ ਸੌ ਪੰਜਾਹ ਪੈਂਹਠ ਨੌ ਸੌ ਬਿਆਸੀ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਜੀਪ ਖਰੀਦ ਸਕਦੇ ਹੋ ਜੀ।
ਅੱਗੇ ਜੀ ਟਰਾਲੀ, ਮਾਡਲ ਹੈ ਦੋ ਹਜ਼ਾਰ ਗਿਆਰਾਂ, ਰੇਟ ਮੰਗਿਆ ਕਿਸਾਨ ਵੀਰ ਨੇ ਇੱਕ ਲੱਖ ਦਸ ਹਜ਼ਾਰ, ਟਾਇਰ ਪਚਵੰਜਾ ਪੈਸੇ ਪਏ ਹੈ, ਏਰੀਆ ਜੀ ਰਾਜਪੁਰਾ। ਟਰਾਲੀ ਵਿਕਾਊ ਹੈ ਜੀ, ਮਾਡਲ ਹੈ ਦੋ ਹਜ਼ਾਰ ਗਿਆਰਾਂ, ਰੇਟ ਮੰਗੇ ਜੀ ਕਿਸਾਨ ਵੀਰ ਨੇ ਇੱਕ ਲੱਖ ਦਸ ਹਜ਼ਾਰ, ਟਾਇਰ ਪਚਵੰਜਾ ਪੈਸੇ ਪਏ ਹੈ, ਏਰੀਆ ਰਾਜਪੁਰਾ। ਕਿਸਾਨ ਵੀਰ ਦਾ ਨੰਬਰ ਹੈ ਜੀ ਚੁਰਾਨਵੇਂ ਇੱਕ ਸੌ ਇਕਹੱਤਰ ਬਾਈ ਤਿੰਨ ਸੌ ਉੱਨੀ, ਚੁਰਾਨਵੇਂ ਇੱਕ ਸੌ ਇਕਹੱਤਰ ਬਾਈ ਤਿੰਨ ਸੌ ਉੱਨੀ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰਾਲੀ ਖਰੀਦ ਸਕਦੇ ਹੋ ਜੀ। ਜਲਦੀ ਜਲਦੀ ਵੀਡੀਓ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ ਤੇ ਕਮੈਂਟ ਕਰਕੇ ਆਪਣੇ ਸੁਝਾਅ ਜ਼ਰੂਰ ਦਿਆ ਕਰੋ, ਤਾਂ ਕਿ ਕਈ ਵਾਰੀ ਕੋਈ ਮਿਸਟੇਕ ਹੋ ਜਾਵੇ ਤਾਂ ਅਸੀਂ ਉਹਨੂੰ ਸੁਧਾਰ ਸਕੀਏ। ਅੱਗੇ ਜੀ ਜੈਪ ਗੱਡੀ ਵਿਕਾਊ ਹੈ, ਮਾਡਲ ਹੈ ਜੀ ਦੋ ਹਜ਼ਾਰ ਤੇਰਾਂ, ਏਰੀਆ ਜੀਰਾ, ਕਾਪੀ ਚਿੱਪ ਵਾਲੀ ਹੈ, ਸਾਰੇ ਕਾਗਜ਼ ਪੂਰੇ ਹੈ। ਜੈਪ ਗੱਡੀ ਵਿਕਾਊ ਹੈ ਜੀ, ਮਾਡਲ ਹੈ ਦੋ ਹਜ਼ਾਰ ਤੇਰਾਂ, ਏਰੀਆ ਕਿਸਾਨ ਵੀਰ ਦਾ ਜੀਰਾ, ਕਾਪੀ ਚਿੱਪ ਵਾਲੀ ਹੈ, ਸਾਰੇ ਕਾਗਜ਼ ਪੂਰੇ ਹੈ। ਕਿਸਾਨ ਵੀਰ ਦਾ ਨੰਬਰ ਹੈ ਜੀ ਬਾਹਠ ਅੱਠ ਸੌ ਪੰਤਾਲੀ ਤੇਰਾਂ ਜ਼ੀਰੋ ਬਾਹਠ, ਬਾਹਠ ਅੱਠ ਸੌ ਪੰਤਾਲੀ ਤੇਰਾਂ ਜ਼ੀਰੋ ਬਾਹਠ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਗੱਡੀ ਖਰੀਦ ਸਕਦੇ ਹੋ ਜੀ। ਐ ਜੇ ਤੁਸੀਂ ਆਪਣੇ ਕਿਸੇ ਵੀ ਤਰ੍ਹਾਂ ਦੇ ਖੇਤੀਬਾੜੀ ਵਾਲੇ ਸੰਦਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡਾ ਨੰਬਰ ਵੀਡੀਓ 'ਤੇ ਜਮਾਂ ਥੱਲੇ ਖੱਟੇ ਅਕਸ਼ਰਾਂ ਸ਼ੋਅ ਹੋ ਰਿਹਾ, ਉਸ ਨੰਬਰ 'ਤੇ ਪੰਜ ਤੋਂ ਸੱਤ ਫੋਟੋਆਂ ਜਾਂ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਅੱਗੇ ਜੀ ਟਰਾਲੀ ਵਿਕਾਊ ਹੈ ਬਿਨਾਂ ਜੈਕ ਤੋਂ, ਟਰਾਲੀ ਵਿਕਾਊ ਹੈ ਜੀ ਬਿਨਾਂ ਜੈਕ ਤੋਂ। ਰੇਟ ਕਿਸਾਨ ਵੀਰ ਨੇ ਦੱਸਿਆ ਨਹੀਂ, ਏਰੀਆ ਵੀ ਨਹੀਂ ਦੱਸਿਆ, ਤੁਸੀਂ ਫੋਨ 'ਤੇ ਪਤਾ ਕਰ ਸਕਦੇ ਹੋ। ਫੋਨ ਨੰਬਰ ਹੈ ਜੀ ਇਹਨਾਂ ਦਾ ਨੜਿਨਵੇਂ ਇੱਕ ਸੌ ਤਰਤਾਲੀ ਸਤਾਨਵੇਂ ਜ਼ੀਰੋ ਨੜਿਨਵੇਂ, ਨੜਿਨਵੇਂ ਇੱਕ ਸੌ ਤਰਤਾਲੀ ਸਤਾਨਵੇਂ ਜ਼ੀਰੋ ਨੜਿਨਵੇਂ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਜਲਦੀ ਜਲਦੀ ਵੀਡੀਓ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ। ਬਣੇ ਰਹੋ ਸਾਡੇ ਚੈਨਲ ਦੇ ਨਾਲ। ਇਸੇ ਤਰ੍ਹਾਂ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਧੰਨਵਾਦ।